ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਬਾਈ ਪਿੰਡ ਬੁਰਜ ਹਰੀਕੇ, ਬਾਈ ਮਾਨਕ ਦੇ ਘਰੇ। ਬਾਕੀ ਡਿਟੇਲ ਆਪਾਂ ਬਾਈ ਮਾਨਕ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਜੇ ਕਿਸੇ ਨੇ ਆਪਣੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਆ ਜੀ ਆਪਣਾ?
ਬਰਗਾੜੀ ਦੇ ਵਾਲੇ ਰਾਹ ਤੇ ਘਰ ਹੈ ਜੀ।
ਠੀਕ ਹੈ ਜੀ, ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਪੈ ਜਾਂਦਾ ਤੇ?
ਹਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਠੀਕ ਹੋ ਜੀ, ਤਹਿਸੀਲ ਜੈਤੋ ਪੈ ਜਾਂਦਾ। ਬਾਈ ਜਿਹੜਾ ਇਹ ਪਿੰਡ ਆ, ਇਹ ਬਰਗਾੜੀ ਤੋਂ ਥੋੜ੍ਹਾ ਦੂਰ ਹੀ ਆ ਤੇ ਬਠਿੰਡੇ ਤੋਂ ਕੋਟਕਪੂਰੇ ਰਾਹ ਵਿੱਚ ਪੈਂਦਾ ਇਹ ਪਿੰਡ। ਤੇ ਬਾਈ ਆਪਾਂ ਨੂੰ ਬਠਿੰਡਾ ਕਿੰਨੇ ਕੁ ਦੂਰ ਪੈ ਜਾਂਦਾ ਜੀ?
35 ਕਿਲੋਮੀਟਰ ਵਾਟ ਆ ਜੀ।
35 ਕਿਲੋ ਬਾਈ ਨੂੰ ਬਠਿੰਡਾ ਪੈ ਜਾਂਦਾ। ਜੇ ਕਿਸੇ ਨੇ ਬਾਹਰਲੇ ਵਪਾਰੀ ਨੇ ਬਾਈ ਨਾਲ ਆਉਣਾ ਹੋਵੇ, ਕੰਟੈਕਟ ਕਰਨਾ ਹੋਵੇ ਤੇ ਬਾਈ ਦਾ ਪਿੰਡ 35 ਕਿਲੋਮੀਟਰ ਦੂਰ ਆ। ਹਾਂਜੀ, ਅੱਜ ਪਸ਼ੂਆਂ ਦੀ ਡਿਟੇਲ ਦੱਸੋ, ਕਿੰਨੇ ਕੁ ਪਸ਼ੂ ਆ ਜੀ ਅੱਜ ਆਪਣੇ ਕੋਲ, ਕੀ ਡਿਟੇਲ ਆ ਜੀ?
ਪਸ਼ੂ ਤਿੰਨ ਆ ਜੀ।
ਤੇ ਦੱਸੋ ਜੀ, ਕਿਹੜੇ ਦੀ ਜਾਣਕਾਰੀ ਦਿਓ ਜੀ ਸਾਰਿਆਂ ਦੀ।
ਇਹ ਸੂਈ ਹੈ ਜੀ, 2 ਦਿਨ ਹੋ ਗਏ।
2 ਦਿਨ ਹੋ ਗਏ ਸੂਈ ਨੂੰ।
ਹਾਂਜੀ, ਵੱਛਾ ਜੀ।
ਮਗਰ ਕੀ ਹੈ ਜੀ ਇਹਦੇ? ਮਗਰ ਬਾਈ ਇਹਦੇ ਵੱਛਾ, ਉਹ ਦੇਖ ਸਕਦੇ ਹੋ ਤੁਸੀਂ। ਠੀਕ ਹੋ ਜੀ, ਤੇ ਤੁਸੀਂ ਦੇਖ ਸਕਦੇ ਹੋ ਬਾਈ, ਹਵਾਨਾ ਚੈੱਕ ਕਰ ਸਕਦੇ ਹੋ। ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ। ਬਾਈ ਮਾੜਾ ਤੋਰਾ ਦਿਖਾ ਦੇ ਜੀ ਇਹਦਾ। ਬਹੁਤ ਸੋਹਣੀ ਗਾਂ ਵੀਰੇ, ਗਾਂ ਦਾ ਪ੍ਰਿੰਟ ਬਹੁਤ ਸੋਹਣਾ, HF ਗਾਂ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ ਬਾਈ, ਤੇ ਤੁਹਾਨੂੰ ਅਸੀਂ ਬਾਈ ਦਾ WhatsApp number ਦੇਵਾਂਗੇ, ਉਹ 'ਤੇ ਤੁਸੀਂ ਵੀਡੀਓ ਮੰਗਾ ਸਕਦੇ ਹੋ ਜਾਂ ਉਹ 'ਤੇ ਕੋਈ ਗੱਲਬਾਤ ਕਰ ਸਕਦੇ ਹੋ। ਅੱਜ ਦੀ ਵੀਡੀਓ ਬਾਈ ਤਿੰਨ ਪਸ਼ੂ ਆ, ਥੋੜ੍ਹੀ ਲੰਮੀ ਬਣੂਗੀ ਤੇ ਬੇਨਤੀ ਆ ਵੀਡੀਓ ਲਾਸਟ ਤੱਕ ਦੇਖਿਓ। ਥਣ ਬੰਨੇ ਦੀ ਬਹੁਤ ਜ਼ਿਆਦਾ ਚੰਗੀ ਆ, ਦੇਖ ਹੀ ਸਕਦੇ ਹੋ ਤੁਸੀਂ। ਤੁਹਾਡੀ ਆਸ ਨਾਲ ਵੀਰੇ ਕਿੰਨਾ ਕੁ ਦੁੱਧ ਕੱਢੂਗੀ ਇਸ ਵਾਲੇ?
ਦੁੱਧ ਦੇ ਦੂਗੀ 17-18 ਲੀਟਰ ਜੀ।
17-18 ਲੀਟਰ ਦੁੱਧ ਦੇਣ ਦੀ ਆਸ ਆ, 17-18 ਦੁੱਧ ਲੀਟਰ ਦੇਣ ਦੀ ਬਾਈ ਆਸ ਆ ਹਜੇ।
ਹਾਂਜੀ, ਚਾਰ ਦੰਦ ਆ ਜੀ।
ਤੇ ਚਾਰ ਦੰਦ ਆ। ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਮੁੱਲ 70,000 ਕਰਦੇ ਜੀ।
ਮੁੱਲ ਇਹਦਾ 70,000, ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਆ ਜਿਹੜੀ ਦੂਸਰੀ ਵੈੜ ਆ, ਇਹਦੀ ਕੀ ਡਿਟੇਲ ਆ ਜੀ?
ਇਹ ਗੱਭਣ ਆ ਜੀ, ਇਹਦਾ ਰਹਿੰਦੇ 10 ਦਿਨ।
10 ਦਿਨ ਗੱਭਣ ਆ।
ਹਾਂਜੀ, ਪਹਿਲੇ ਪਹਿਲੇ।
ਠੀਕ ਹੋ ਜੀ। ਪਹਿਲੇ ਸੂਏ ਸੂਣਾ ਜੀ? ਪਹਿਲੇ ਸੂਏ ਸੂਣਾ ਵੀਰੇ।
ਚਾਰ ਦੰਦ ਹੀ ਇਹ ਵੱਛੀ।
ਚਾਰ ਦੰਦ ਦੀ ਇਹ ਵੱਛੀ ਕਾਲੀ ਆ ਬਾਈ, ਬਹੁਤ ਸੋਹਣੀ ਵੱਛੀ ਆ, ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦਿਓ ਬਾਈ ਯਾਰ। ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਦੇਖ ਸਕਦੇ ਹੋ ਬਾਈ ਤੁਸੀਂ।
ਬਸ।
ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਉਸ ਬਰੀਡ ਦੀ ਆ ਬਾਈ, ਕਾਲੀ ਆ, ਬਹੁਤ ਸੋਹਣੀ ਵੱਛੀ ਆ ਵੀਰੇ, ਘਰੇ ਰੱਖਣ ਵਾਲੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਵਧੀਆ ਥਣ ਆ, ਨਿਖੜਵੇਂ ਥਣ ਵੀਰੇ ਦੋਨੇ। ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ 45 ਕਰਦੇ ਜੀ।
ਇਹਦਾ 45,000 ਰੁਪਏ ਮੁੱਲ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ।
ਠੀਕ ਆ ਜੀ। ਤੇ ਤੀਸਰੇ ਜਾਨਵਰ ਦੀ ਕੀ ਡਿਟੇਲ ਹੈ ਜੀ?
ਇਹ ਮਹਿੰ ਤੋਕੜ ਗੱਭਣ ਹੈ ਜੀ।
ਤੋਕੜ ਗੱਭਣ ਮਹਿੰ ਆ। ਕਿੰਨੇ ਦਿਨਾਂ, ਕਿੰਨੇ ਮਹੀਨੇ ਦੀ ਗੱਭਣ ਹੈ ਜੀ?
ਇਹ ਜੀ 5 ਮਹੀਨਿਆਂ ਦੀ ਗੱਭਣ, 5.5 ਦੀ।
5.5 ਮਹੀਨੇ ਦੀ ਗੱਭਣ, ਚੈੱਕ ਪਾਸ ਬਾਈ। ਤੇ ਇਸ ਟਾਈਮ ਕਿੰਨਾ ਕੁ ਦੁੱਧ ਦਿੰਦੀ?
ਹੁਣ ਹੈਗਾ 5-6 ਕਿਲੋ, 5 ਕਿਲੋ ਦੁੱਧ ਜੀ।
5-6 ਕਿਲੋ ਦੁੱਧ ਹੈਗਾ ਬਾਈ।
ਹਾਂ, 5 ਕਿਲੋ ਹੈਗਾ।
ਦੋਨੇ ਟਾਈਮ ਦੁੱਧ ਦਿੰਦੀ ਆ ਬਾਈ?
ਹਾਂ, ਦੋਨੇ ਟਾਈਮ ਜੀ।
ਕਿੱਦਾਂ ਬਾਈ, ਟੀਕੇ ਤੇ ਕਿ
ਨਹੀਂ, ਤੂੰ ਚਾਟ ਤੇ ਮਿਲਦੀ ਜੀ।
ਝਾੜ ਤੇ ਮਿਲਦੀ ਆ? ਮਗਰ ਇਹਦੇ ਕੁਛ ਹੈਗਾ ਵੀਰੇ?
ਨਹੀਂ।
ਠੀਕ ਹੋ ਜੀ, ਮਾੜਾ ਤੋਰਾ ਵਿਖਾ ਦਿਓ ਜੀ ਇਹਦਾ। 5 ਕਿਲੋ ਦੁੱਧ ਆ ਬਾਈ, ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਚਵਾਈ ਕਰੋ ਦੋਨੇ ਟਾਈਮ ਆਣ ਕੇ। 5.5 ਮਹੀਨਿਆਂ ਦੀ ਗੱਭਣ ਆ, ਦੇਖ ਸਕਦੇ ਹੋ ਬਈ ਤੁਸੀਂ। ਥਣਾਂ ਦੀ ਕੁਆਲਿਟੀ ਚੰਗੀ ਆ, ਨਿਖੜਵੇਂ ਥਣ ਆ, ਲੰਮੇ ਥੋੜੇ ਥਣ। ਤੋਰਾ ਦੇਖ ਸਕਦੇ ਹੋ ਬਈ ਤੁਸੀਂ, 5.5 ਮਹੀਨਿਆਂ ਦੀ ਗੱਭਣ ਆ ਬਾਈ। ਤੇ ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਮੁੱਲ ਇਹਦਾ 55,000 ਹੈ।
ਮੁੱਲ ਇਹਦਾ 55,000, ਮਾਣ ਕੀਤਾ ਜਾਊਗਾ ਜੀ?
ਹਾਂ ਜੀ, ਥੋੜਾ ਘਣਾ ਕਰਿਆ ਜਾਊ ਮੌਕੇ ਤੇ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਨੰਬਰ 94646 36573 ਜੀ।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ ਜੀ।
94646 36573।
ਹਾਂਜੀ। ਜੇ ਕਿਸੇ ਵੀਰ ਨੂੰ ਇਹਨਾਂ ਸਾਰੇ ਪਸ਼ੂਆਂ 'ਚੋਂ ਕੋਈ ਪਸ਼ੂ ਚੰਗਾ ਲੱਗਦਾ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤਕਰੀਬਨ ਵਧੀਆ ਪਸ਼ੂ ਹੀ ਲੈ ਕੇ ਆਉਂਦਾ ਬਾਈ। ਤੇ ਇਸ ਠੀਕ ਹੋ ਜੀ।
ਆਉਂਦੇ ਰਹਿੰਦੇ ਜੀ ਪਸ਼ੂ ਸਾਡੇ ਤੱਕ। ਹਾਂਜੀ।
ਇਸੇ ਤਰ੍ਹਾਂ ਬਾਈ ਆਪਣੇ ਚੈਨਲ ਨੂੰ ਸਪੋਰਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। Thank you ਬਾਈ ਜੀ।